ਖੇਤਾਂ ਦੇ ਕਣਕਾਂ ਵੱਢੀਆਂ ਜਾ ਰਹੀਆਂ।
ਜਿਹੜੀ ਰਾਹ 'ਚ ਪੈਂਦੀ ਹੁੰਦੀ ਆ। ਰੋਟੀ ਖਾਣ ਸਾਡੇ ਕੋਲੇ ਆ ਜਾਂਦੀ ਆ ਤੇ ਸਾਨੂੰ ਵੀ ਪੈਂਦੀ ਆ। ਪੈਂਦੀ ਆ ਕਿ ਨਹੀਂ ਪੈਂਦੀ ਆ, ਦੱਸ ਪਹਿਲਾਂ। ਲੈ ਰੋਟੀ ਤਾਂ ਹੈ ਨਹੀਂ, ਗੁੜ ਖਾ ਲਾ ਲੈ। ਆ ਲੈ। ਊਂ ਤਾਂ ਤੂੰ ਸਾਡੇ ਮਗਰ ਪੈ ਜਾਣੀ ਹੁੰਦੀ ਆ, ਪਰ ਤੈਨੂੰ ਅਸੀਂ ਗੁੜ ਖਵਾ ਦਿੰਦੇ ਆ। ਹੈਂ? ਹਾਂ ਕੀ ਇਹ ਪਛਾਣ ਹੀ ਲਵੇ ਹਨਾ। ਰਾਹ 'ਚ ਲੰਘਣ ਨਹੀਂ ਦਿੰਦੀ, ਇਹ ਘੇਰ ਲੈਂਦੀ ਆ।
ਉਹ ਦੂਜਾ ਕਿੱਧਰ ਗਿਆ ਵੱਡੇ ਕੰਨਾਂ ਸ਼ਿਕਾਰੀ?
ਮੋਟਰਸਾਈਕਲ ਸਾਈਕਲਾਂ ਨੂੰ ਤਾਂ ਭੱਜ ਕੇ ਪੈਂਦੀ ਆ।
ਦੂਜਾ ਸ਼ਿਕਾਰੀ।
ਦੂਜਾ ਟੱਪ ਗਿਆ ਇੱਧਰ।
ਪੁੱਛ ਇਹਨੂੰ।
ਜਿਹੜੀ ਰਾਹ 'ਚ ਪੈਂਦੀ ਹੁੰਦੀ ਆ, ਰੋਟੀ ਖਾਣ ਸਾਡੇ ਕੋਲੇ ਆ ਜਾਂਦੀ ਆ ਤੇ ਸਾਨੂੰ ਵੀ ਪੈਂਦੀ ਆ ਨਾ। ਹੈਂ? ਪੈਂਦੀ ਆ ਕਿ ਆ ਰੱਖੀ ਆ ਚੰਦਰਾ ਗੁੜ ਜਾ, ਕੰਮ ਦੇਊਗਾ, ਮਾੜਾ ਜਿਹਾ ਰੱਖ ਲੈ। ਲੈ ਰੋਟੀ ਤਾਂ ਹੈ ਨਹੀਂ, ਗੁੜ ਖਾ ਲਾ ਲੈ, ਆ ਲੈ। ਊਂ ਤਾਂ ਤੂੰ ਸਾਡੇ ਮਗਰ ਪੈ ਜਾਣੀ। ਰੋਟੀਆਂ ਵਾਲਾ ਵਾਪਸ ਲੈ ਨਾ ਕੁੱਤੇ ਨੂੰ, ਇਹਨੂੰ ਪਾਣ ਦੇ, ਬਲਦ ਨੂੰ ਪਾਣ ਦੇ ਆ। ਹਾਂ ਕੀ ਇਹ ਪਛਾਣ ਹੀ ਲਵੇ ਹਨਾ। ਰਾਹ 'ਚ ਲੰਘਣ ਨਹੀਂ।
ਉਹ ਆ ਗਿਆ ਝੁਰਲੂ ਦਾ ਉਹ ਵੀ।
ਝੁਰਲੂ ਦਾ ਕਣਕ ਛਿੱਤਰਾ ਫਿਰਦਾ, ਭਾਵੇਂ ਚੂਹੀਆਂ ਭਾਲਦਾ। ਹੈਂ?
ਨਸਲ ਘੈਂਟ ਆ ਨਾ ਉਹਦੀ।
ਉਹੀ ਨਹੀਂ ਆਚਾ ਓਏ, ਜਿਹੜੀ ਰਾਹ 'ਚ ਪੈਂਦੀ ਹੁੰਦੀ ਆ। ਰੋਟੀ ਖਾਣ ਸਾਡੇ
ਕੰਨ ਵੱਡੇ ਕਿ ਇਹਦਾ ਹੀ ਇੱਕ ਦੂਰਾ?
ਵੱਡੇ। ਹੈਂ? ਪੈਂਦੀ ਆ ਕਿ ਨਹੀਂ ਪੈਂਦੀ ਆ, ਦੱਸ ਪਹਿਲਾਂ। ਲੈ ਰੋਟੀ ਤਾਂ ਹੈ ਨਹੀਂ, ਗੁੜ ਖਾ ਲਾ ਲੈ, ਆ ਲੈ। ਊਂ ਤਾਂ ਤੂੰ ਸਾਡੇ ਮਗਰ ਪੈ ਜਾਣੀ ਹੁੰਦੀ ਆ, ਪਰ ਤੈਨੂੰ ਅਸੀਂ ਗੁੜ ਖਵਾ ਦਿੰਦੇ ਆ। ਹੈਂ? ਹਾਂ ਕੀ ਇਹ ਪਛਾਣ ਹੀ ਲਵੇ ਹਨਾ। ਰਾਹ 'ਚ ਲੰਘਣ ਨਹੀਂ ਦਿੰਦੀ, ਇਹ ਘੇਰ ਲੈਂਦੀ ਆ ਉੱਥੇ। ਮੋਟਰਸਾਈਕਲ ਸਾਈਕਲਾਂ ਨੂੰ ਤਾਂ ਭੱਜ ਕੇ ਪੈਂਦੀ ਆ। ਆਹ ਕੁੱਤੀ ਉਹੀ ਨਹੀਂ ਆਚਾ ਓਏ, ਜਿਹੜੀ ਰਾਹ 'ਚ ਪੈਂਦੀ ਹੁੰਦੀ ਆ। ਰੋਟੀ ਖਾਣ ਸਾਡੇ ਕੋਲੇ ਆ ਜਾਂਦੀ ਆ ਤੇ ਸਾਨੂੰ ਵੀ ਪੈਂਦੀ ਆ ਨਾ। ਹੈਂ? ਪੈਂਦੀ ਆ ਕਿ ਨਹੀਂ ਪੈਂਦੀ ਆ, ਦੱਸ ਪਹਿਲਾਂ। ਲੈ ਰੋਟੀ ਤਾਂ ਹੈ ਨਹੀਂ, ਗੁੜ ਖਾ ਲਾ ਲੈ, ਆ ਲੈ। ਊਂ ਤਾਂ ਤੂੰ ਸਾਡੇ ਮਗਰ ਪੈ ਜਾਣੀ ਹੁੰਦੀ ਆ, ਪਰ ਤੈਨੂੰ ਅਸੀਂ ਗੁੜ ਖਵਾ ਦਿੰਦੇ ਆ। ਹੈਂ? ਹਾਂ ਕੀ ਇਹ ਪਛਾਣ ਹੀ ਲਵੇ ਹਨਾ। ਰਾਹ 'ਚ ਲੰਘਣ ਨਹੀਂ ਦਿੰਦੀ, ਇਹ ਘੇਰ ਲੈਂਦੀ ਆ ਤੇ ਮੋਟਰਸਾਈਕਲ ਸਾਈਕਲਾਂ ਨੂੰ ਤਾਂ ਭੱਜ ਕੇ ਪੈਂਦੀ ਆ। ਆਹ ਕੁੱਤੀ ਉਹੀ ਨਹੀਂ ਆਚਾ ਓਏ? ਨਹੀਂ ਪੈਂਦਾ ਨਾ। ਜਿਹੜੀ ਰਾਹ 'ਚ ਪੈਂਦੀ ਹੁੰਦੀ ਆ। ਸਾਡੀ ਬਿੱਲੀ ਸਾਨੂੰ ਮਿਆਉ। ਰੋਟੀ ਖਾਣ ਸਾਡੇ ਕੋਲੇ ਆ ਜਾਂਦੀ ਆ ਤੇ ਉਹ ਆਖਣਾ ਬਿੱਲੀ ਥੋੜ੍ਹੀ, ਇਹ ਕੁੱਤੀ ਹੈ। ਉਹ ਤੂਤ ਵਾਲੀ ਬੜੀ ਚੱਲੀ ਮੇਰੀ। ਤੂਤ ਵਾਲੀ ਵੀਡੀਓ ਲਾਈਵ ਕਰੀ ਬੈਠਾ।
ਹਾਂ, ਆਈ ਨਹੀਂ ਕੋਈ।
ਊਂ ਤਾਂ ਤੂੰ ਸਾਡੇ ਮਗਰ ਪੈ ਜਾਣੀ
3 ਮਿੰਟ ਹੋ ਗਏ, ਕੋਈ ਨਹੀਂ ਆਇਆ। ਉਹ ਤੈਨੂੰ ਦੱਸਿਆ ਇੱਕ ਪੱਖਾ ਛੱਡ ਕੇ ਛੱਤ ਬੰਨੀ ਮੋਬਾਈਲ ਕਰਕੇ ਪੈ ਗਿਆ ਮੂਧਾ ਰੱਖ ਕੇ।
ਹੈਂ?
ਉਹ 99 ਜਣੇ ਦੇਖੀ ਜਾਣ ਪਏ। ਐਂ ਪੈ ਕੇ ਰਾਤ ਨੂੰ ਕੋਈ ਤੇ ਘਰਾੜੇ ਮਾਰੀ ਜਾਵੇ। ਤੇ ਤਾਂਹ ਨੂੰ ਐਂ ਰੱਖਿਆ
ਉਹ ਅਗਲੇ ਨੂੰ ਐਂ ਹੁੰਦਾ ਵੀ ਉਹ ਕਰ, ਕੁਛ ਕਰੂਗਾ।
ਛੱਤ ਬੰਨੀ।
ਰੋਟੀ ਖਾਣ ਸਾਡੇ ਕੋਲੇ ਆ ਜਾਂਦੀ ਆ ਤੇ ਸਾਨੂੰ ਵੀ ਪੈਂਦੀ ਆ ਨਾ। ਆ ਗਿਆ ਟਰੈਕਟਰ? ਚੱਲ ਕੋਈ ਨਹੀਂ ਫਿਰ।
ਆਉਂਦੀ ਹੋਊ ਮਸ਼ੀਨ ਵੀ। ਚੱਲੀਏ ਫਿਰ ਆਪਾਂ ਵੀ ਦਾਤੀਆਂ ਲੈ ਕੇ। ਤੂੰ ਹਰਾ ਵੱਢ ਲੈ ਤੂੰ ਸੱਚ।
ਹਾਂ ਯਾਰ, ਤੇ ਫਿਰ ਜਦੋਂ ਆ ਗਈ ਉਹ ਤਾਂ ਵੱਢ ਲਾਂਗੇ, ਥੱਬਾ ਨਹੀਂ ਤਾਂ ਵੱਢ ਦਿੰਦੇ। ਮੀਰਾ ਤੈਨੂੰ ਪਤਾ ਕਿ ਝਿੜਕਾ ਆਇਆ ਕਿ ਝਿੜਕਾ।
ਥੱਬਾ ਉਹਦਾ ਵੱਢ ਲਿਆ ਕਰ, ਦੋ ਥੱਬੇ ਚ ਪਾਂਡਾ।
ਬਸ ਹੁਣ ਤਾਂ ਦੋ ਤਿੰਨ ਤਾਂ ਰਹਿ ਗਿਆ। ਦਾਤੀ ਵੱਢ ਤੋਂ ਨਹੀਂ ਲੈ ਚੱਕ ਕੇ।
ਨਾ।
ਮੱਕ ਨੂੰ ਨੀ ਲਾਉਣਾ ਵੱਢ?
ਉਹ ਨਾ ਭਾਵੇਂ ਲੈ ਗਿਆ ਹੋਵੇ।
ਹੈਂ?
ਉਹ ਨਾ ਲੈ ਗਿਆ ਹੋਵੇ।
ਦਾਤੀ ਇੱਥੇ ਤਾਂ ਹੈ ਨਹੀਂ ਉਹ।
ਮੀਆਂ ਹੀ ਪੈਂਦਾ ਹੋਵੇ।
ਹਾਂ। ਚੱਲ। ਸਿਹਾਰੀ ਪਾ ਦੇ।
ਨਹੀਂ ਸਹੀ, ਬਿਹਾਰੀ ਪੈ ਗਈ ਬਸ।
ਚਲ ਕੋਈ ਨਹੀਂ ਫਿਰ।
ਇਹਨੇ ਦੱਸਣ ਆਏ ਨੇ ਥੱਲੇ। ਅੱਧੇ ਮਾਂ ਤੂਤੀ ਬੋਲਦੀ ਸੀ ਬਾਈ, ਤੂਤ ਨਹੀਂ ਹੈਗਾ, ਬੇਰੀ ਹੈ ਇਹ। ਮੈਂ ਚੱਲ ਜਿਵੇਂ ਮਰਜ਼ੀ ਆ, ਸਾਡੀ ਤੂਤੀ ਬੋਲ ਗਈ ਕਿਹੜੀ।
ਕਿੰਨੀ?
ਮਿਲੀਅਨ ਟੱਪ ਗਈ, ਉਹ ਟੱਪ ਗਈ ਮਿਲੀਅਨ, ਮਿਲੀਅਨ ਉਹ ਟੱਪ ਗਈ ਸਾਡੇ ਪਿੰਡ ਦੇ ਸਟੇਸ਼ਨ ਤੇ। ਕਿਹੜਾ ਸਟੇਸ਼ਨ ਆ? ਕਿਹੜਾ ਫਾਟਕ ਆ ਇਹ ਚ?
ਅੱਛਾ, ਉਹ ਮਿਲੀਅਨ ਹੋਈ ਵੀ ਰੀਲ ਸੀ ਉਹ?
ਰੀਲ ਆ। 2-3 ਹਫ਼ਤੇ ਮਿਲੀਅਨ ਬਾਹਲੀਆਂ ਟੱਪ ਗਈਆਂ, ਤਿੰਨ ਚਾਰ ਟੱਪ ਗਈਆਂ। ਇੱਕ ਟੱਪ ਗਈ।
ਇੱਕ ਬੰਦਾ ਆਇਆ ਸੀ, ਉੱਡ ਗਿਆ ਨਾ।
ਹੈਗਾ ਬੈਠਾ ਹੋਊਗਾ। ਮਿੱਤਰੋ, ਆਹ ਜਿਹੜੀ ਚੀਜ਼ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਨਾ, ਤੁਸੀਂ ਦੇਖਦੇ ਰਹਿ ਜਾਓ, ਯੂਟਿਊਬ ਤੇ ਇਹੀ ਚੀਜ਼ ਦੇਖੀ ਨਹੀਂ ਹੋਣੀ ਅਜੇ ਤੱਕ।
ਖੇਤਾਂ ਦੇ ਨਜ਼ਾਰੇ।
ਸਸਪੈਂਸ ਰੱਖੀ ਦਾ, ਪਹਿਲਾਂ ਹੀ ਬੋਲ ਦਿੰਦਾ। ਜਿਹੜੀ ਚੀਜ਼ ਆਪਾਂ ਦਿਖਾਵਾਂਗੇ, ਉਹ ਚੀਜ਼ ਦੇਖੀ ਨਹੀਂ ਯੂਟਿਊਬ ਤੇ ਇਹਨਾਂ ਨੇ। ਕੰਬਾਈਨ ਵੱਢਦੀ ਦਿਖਾਵਾਂਗੇ ਤੁਹਾਨੂੰ। ਆਹ ਦੇਖੀ। ਇਹ ਵੀ ਕਹਿੰਦਾ ਜੁਗਾੜ ਬਣਾਉਣੇ ਆਪਾਂ ਬੋਤਲ ਲਾ ਕੇ ਨਾ। ਉਹਨਾਂ ਨੂੰ ਜਿਹੜੇ ਉਹ ਤੇਰੇ ਜਸਵੀਰ ਇੰਜੀਨੀਅਰ ਲੱਗੇ ਨੀ, ਉਹਨਾਂ ਨੂੰ ਖੁਦ ਬੜੇ ਇਕੱਲੇ ਕਰਿਆ ਕਰੀਏ ਨਾ ਆਪਾਂ। ਲੈ ਵੀ ਅੱਜ ਤੁਹਾਨੂੰ ਅਸੀਂ ਜੁਗਾੜ ਬਣਾ ਕੇ ਦਿਖਾਵਾਂਗੇ। ਇਹਦੇ ਨਾਲ ਕਦੇ ਵੀ ਤੁਸੀਂ ਖੇਤ ਚ ਆਓਗੇ, ਤੁਹਾਡੇ ਆਹ ਚੀਜ਼ ਐਂ ਨਹੀਂ ਹੁੰਦੀ ਤੇ ਐਂ ਰਹੂਗੀ ਤੇ ਆਹ ਚੀਜ਼ ਐਂ ਹੋਊ ਤੇ ਬਾਅਦ ਚ ਕੱਢਦੇ ਸੱਪ। ਇੱਕ ਨਾ ਮੈਂ ਉਹ ਸੀਗੀ ਯਾਰ, ਮੈਂ ਗੇਮ ਖੇਡਣੀ ਸੀ ਇੱਕ, ਜਾਂ ਗੇਮਾਂ ਜਿਹੀਆਂ ਖੇਡਿਆ ਕਰੀਏ ਬੰਦੇ ਚਾਰ ਪੰਜ ਇਕੱਠੇ ਕਰਕੇ।
ਜਿਵੇਂ ਉਹ ਕਰਦੇ ਹੁੰਦੇ ਆ।
ਬੰਗਾਲੀ ਜਿਹੀ ਨਹੀਂ ਕਰਦੇ, ਉਹ ਬਾਹਲੀਆਂ ਖੇਡੀਆਂ ਨੇ। ਇੱਕ ਸੀਗੀ ਯਾਰ, ਮੈਂ ਭੁੱਲ ਗਿਆ। ਉਹ ਮੈਂ ਸਿੱਖ ਤਾਂ ਗਿਆ ਸੀ ਮੈਂ। ਇੱਕ, ਦੋ, ਤਿੰਨ, ਚਾਰ, ਐਂ ਇੱਟਾਂ ਰੱਖਣੀਆਂ।
ਅੱਛਾ, ਉਹ ਪਿੱਛੋਂ ਪੈਰ ਚੱਕ ਕੇ।
ਨਾ, ਨਾ, ਇੱਕ, ਦੋ, ਤਿੰਨ, ਚਾਰ, ਐਂ ਚਾਰ ਇੱਟਾਂ ਰੱਖਣੀਆਂ। ਤੇ ਵੀ ਉਹ ਚ ਕੀ ਕਰਨਾ ਹੈ? ਜਿਵੇਂ ਹੁਣ ਇੱਧਰੋਂ ਗਿਣਤੀ ਹੈ ਇੱਕ, ਦੋ, ਤਿੰਨ, ਚਾਰ। ਉਹਨਾਂ 'ਚ ਤਿੰਨ ਇੱਟਾਂ ਘੁਮਾਉਣੀਆਂ, ਤਿੰਨ ਹੀ ਹਿਲਾਉਣੀਆਂ ਉਹ ਚੋਂ। ਗਿਣਤੀ ਇੱਧਰੋਂ ਹੋ ਜੇ, ਇੱਕ, ਦੋ, ਤਿੰਨ, ਚਾਰ। ਉਹ ਮੈਂ ਭੁੱਲ ਗਿਆ ਕੱਲ੍ਹ, ਮੇਰੇ ਯਾਦ ਨਹੀਂ ਦੁਬਾਰੇ।
ਅੱਛਾ, ਉਹਨਾਂ ਤੇ ਲਿਖਿਆ ਹੋਇਆ ਇੱਕ, ਦੋ, ਤਿੰਨ, ਚਾਰ ਵੀ?
ਲਿਖਿਆ ਨਹੀਂ ਹੈਗਾ। ਜਿਵੇਂ ਆਪਾਂ ਇੱਥੇ ਇੱਕ ਪਈ ਆ, ਇੱਥੇ ਦੋ ਪਈਆਂ, ਇੱਥੇ ਤਿੰਨ ਪਈਆਂ, ਇੱਥੇ ਚਾਰ ਪਈਆਂ। ਉਹਨਾਂ 'ਚ ਤਿੰਨ ਇੱਟਾਂ ਹਿਲਾ ਕੇ ਸ਼ੁਰੂ ਕਰਨਾ ਹੈ। ਵੀ ਆਪਾਂ ਜੇ ਗਿਣੀਆਂ ਇੱਟਾਂ ਤਾਂ ਇੱਧਰੋਂ ਗਿਣੀਆਂ ਜਾਣ, ਇੱਕ, ਦੋ, ਚਾਰ ਇੱਧਰ ਆ ਜਾਣ, ਇੱਕ ਉੱਧਰ ਹੋ ਜੇ।
ਇੱਕ ਉਧਰ ਆ ਜੇ।
ਇੱਕ, ਦੋ, ਤਿੰਨ, ਚਾਰ, ਤਿੰਨ ਹਿਲਾਉਣੀਆਂ।
ਤਿੰਨ ਹਿਲਾਉ।
ਫਿਰ ਆਹ ਤਿੰਨੇ ਚੱਕ ਕੇ ਉਧਰ ਰੱਖ ਦੋ।
ਠੀਕ ਹੈ।
ਇੱਕ, ਦੋ, ਤਿੰਨ, ਚਾਰ ਜਿਹੜੀਆਂ, ਆਹ ਤਿੰਨੇ ਪਰੇ ਰੱਖ ਕੇ ਚੌਕਾ ਉੱਥੇ ਹੋ ਜੂ।
ਤਿੰਨ ਆ।
ਹਾਂ, ਤੂੰ ਕਹਿੰਦਾ ਤਿੰਨ ਹਿਲਾਉਣੀਆਂ ਕਿ ਇੱਕ ਹਿਲਾਉਣੀ ਆ?
ਤਿੰਨ ਹਿਲਾਉਣੀਆਂ। ਇੱਥੇ ਅੱਠ ਇੱਟਾਂ ਲਾਉਣਾ ਪੈਣੀਆਂ।
ਆ ਪੱਤੇ ਪਏ ਆ। ਅੱਠ ਇੱਟਾਂ? ਅੱਛਾ, ਇੱਕ, ਦੋ, ਤਿੰਨ।
ਸਮਝ ਗਿਆ?
ਚਾਰ, ਹਾਂ।
ਇਹ ਤਿੰਨ ਇੱਟਾਂ ਹਿਲਾਉਣੀਆਂ।
ਅੱਛਾ।
ਵੀ ਗਿਣਤੀ ਇੱਧਰੋਂ ਸਟਾਰਟ ਹੋ ਜੇ, ਇੱਕ ਇੱਧਰ ਹੋ ਜੇ, ਦੋ, ਤਿੰਨ, ਚਾਰ ਐਂ ਹੋ ਜੇ।
ਤਿੰਨ ਹਿਲਾਉਣੀਆਂ।
ਤਿੰਨ ਹਿਲਾਉਣੀਆਂ।
ਤਿੰਨ ਹਿਲਾਉਣੀਆਂ?
ਤਿੰਨ ਹੀ ਹਿਲਾਉਣੀਆਂ।
ਜੇ ਉਹਦੇ ਨਾਲ ਤਿੰਨੇ ਚੱਕਾਂਗੇ ਤੇ
ਕਰਦੇ ਨੇ, ਮੈਂ ਕਰਕੇ ਦਿਖਾਊਂ। ਮੇਰੇ ਤਾਂ ਆ ਗਈ ਦਿਮਾਗ 'ਚ।
ਇਸੇ ਦੀ ਵੀਡੀਓ ਬਣਾ ਲਓ।
ਵੀਡੀਓ ਬਣਾਉਣੀ ਆ, ਖੜ ਜਾ, ਆ ਜਾਣ ਦੇ।